ਅੱਜ ਦੀ ਇਸ ਪ੍ਰੈਸ ਕਾਨਫਰੰਸ ਮੈਂ ਜਦੋਂ ਦੀ ਇਹ ਨਸ਼ਿਆਂ ਵਿਰੁੱਧ ਯੁੱਧ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਉਸ ਦੌਰਾਨ ਅਸੀਂ ਸਬ ਡਿਵੀਜ਼ਨ 'ਚ 53, 53 ਮੁਕੱਦਮੇ ਦਰਜ ਕਰਕੇ 91 ਦੇ ਕਰੀਬ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ। ਇਹਦੇ ਨਾਲ ਨਾਲ ਜਿਹੜੇ ਰਿਕਵਰੀ ਫਰੰਟ ਤੇ ਕਰੀਬ ਕਰੀਬ 4.5 ਕਿਲੋ ਹੈਰੋਇਨ, 5000 ਦੇ ਕਰੀਬ ਨਸ਼ੀਲੀਆਂ ਗੋਲੀਆਂ, ਤਾਂ ਕਰੀਬ 10,000, 10 ਲੱਖ ਦੇ ਕਰੀਬ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ। ਇਹ ਤਾਂ ਸੀ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ। ਇਸ ਦੇ ਨਾਲ ਨਾਲ ਜਿਹੜਾ ਯੂਥ ਹੈ, ਜਿਹੜੇ ਬੱਚੇ ਨਸ਼ਿਆਂ ਤੇ ਲੱਗੇ ਹੋਏ ਨੇ, ਤਾਂ ਉਹਨਾਂ ਦੀ ਕਾਉਂਸਲਿੰਗ ਕੀਤੀ ਜਾ ਰਹੀ ਹੈ ਤੇ ਨਸ਼ਾ ਛਡਾਉਣ ਵਾਸਤੇ ਉਹਨਾਂ ਨੂੰ ਓਟ ਸੈਂਟਰਾਂ 'ਚ ਦਵਾਈ ਦਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਜੇ ਕਿਸੇ ਨੂੰ ਟਰੀਟਮੈਂਟ ਦੀ ਲੋੜ ਹੈ, ਉਹਨਾਂ ਨੂੰ ਟਰੀਟਮੈਂਟ ਲਈ ਹਸਪਤਾਲਾਂ 'ਚ ਦਾਖਲ ਕਰਾਇਆ ਜਾ ਰਿਹਾ। ਜੇ ਕਿਸੇ ਨੂੰ ਐਡਵਾਂਸ ਸਟੇਜ ਤੇ ਜ਼ਰੂਰਤ ਹੈ ਤਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ 'ਚ ਵੀ ਅਸੀਂ ਦਾਖਲ ਕਰਵਾ ਰਹੇ ਹਾਂ। ਹੁਣ ਤੱਕ ਇਸ ਫਰੰਟ ਤੇ ਅਸੀਂ ਜਿਹੜਾ ਕਰੀਬ ਕਰੀਬ ਇਸ ਅਰਸੇ 'ਚ 50 ਤੋਂ ਵੱਧ ਬੱਚਿਆਂ ਨੂੰ ਡੀ ਐਡਿਕਸ਼ਨ ਸੈਂਟਰਾਂ ਰਾਹੀਂ ਜਾਂ ਹਸਪੀਟਲ ਰਾਹੀਂ ਇਲਾਜ ਕਰਵਾਇਆ ਤੇ ਇਹਦੇ 'ਚ ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ। ਇਸ ਤੋਂ ਇਲਾਵਾ ਥੋੜ੍ਹੇ ਦਿਨ ਪਹਿਲਾਂ ਸਾਡੇ ਕੋਲ ਇੱਕ NGO ਨੇ ਅਪਰੋਚ ਕੀਤਾ ਸੀਗਾ, ਉਹ ਆਯੁਰਵੈਦਾ ਦੀ ਕੋਈ ਦਵਾਈ ਦਿੰਦੇ ਨੇ, ਤਾਂ ਉਹਨਾਂ ਨੇ ਵੀ ਸਾਨੂੰ ਅਪਰੋਚ ਕੀਤਾ, ਕਹਿੰਦੇ ਜੀ ਉਹ ਫ੍ਰੀ ਇਲਾਜ ਕਰਨ ਲਈ ਤਿਆਰ ਨੇ। ਤਾਂ ਉਹਦੇ ਤਹਿਤ ਵੀ ਅਸੀਂ ਸੰਗਰੂਰ ਸ਼ਹਿਰ 'ਚ ਕਈ ਬੱਚਿਆਂ ਨੂੰ ਮੈਡੀਸਨ ਦਵਾਈ ਹੈ, ਤਾਂ ਉਹਦਾ ਬਹੁਤ ਅੱਛਾ ਰਿਜ਼ਲਟ ਆਇਆ। ਸਾਡੇ ਕੋਲ ਲੋਕ ਬਹੁਤ ਆ ਰਹੇ ਨੇ ਤਾਂ ਉਹਦਾ ਲਾਹਾ ਲੈਣ ਵਾਸਤੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਵਾਸਤੇ ਸਰਕਾਰ ਵੱਲੋਂ ਸਪੈਸ਼ਲ ਇੰਤਜ਼ਾਮ ਕੀਤੇ ਗਏ ਨੇ। ਉਹ ਸਾਨੂੰ ਅਪਰੋਚ ਕਰਨ, ਹੈਲਥ ਡਿਪਾਰਟਮੈਂਟ ਨੂੰ ਅਪਰੋਚ ਕਰਨ, ਉਹਨਾਂ ਨੂੰ ਜਿਸ ਲੈਵਲ ਤੇ ਵੀ ਟਰੀਟਮੈਂਟ ਦੀ ਲੋੜ ਹੋਏਗੀ, ਫ੍ਰੀ ਆਫ ਕੋਸਟ ਟਰੀਟਮੈਂਟ ਦਿੱਤਾ ਜਾਏਗਾ। ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਪ੍ਰੋਪਰ ਇੰਤਜ਼ਾਮ ਕੀਤੇ ਗਏ ਨੇ।
ਸਰ, ਜਿਹੜੀ ਤੁਸੀਂ ਏਜੰਸੀ ਕਹੀ ਹੈ ਉਹ ਆਯੁਰਵੈਦਿਕ ਦੀ, ਉਹ ਦਵਾਈ ਕਾਫੀ ਕੋਸਟਲੀ ਹੈ। ਜੇ ਲੱਗਦਾ ਕਿ ਮਰੀਜ਼ ਦੀ ਗਿਣਤੀ ਵੱਧਦੀ ਹੈ ਤਾਂ ਉਸ ਵਿੱਚ ਤੁਹਾਡਾ ਕੋਈ ਸਹਿਯੋਗ ਰਹੇਗਾ?
ਨਹੀਂ, ਜਿਹੜਾ ਸਾਨੂੰ ਅਪਰੋਚ ਕਰ ਰਿਹਾ ਉਹ ਅਸੀਂ ਫ੍ਰੀ ਆਫ ਕੋਸਟ ਹੀ ਉਹਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ।
ਸਰ, ਜਿਹੜੀ ਇਹ ਦੱਸਿਆ ਤੁਸੀਂ ਕੁਆਂਟੀਟੀ ਦੱਸਿਆ ਹੈ ਕਿ ਇਹ ਕਿੰਨੇ ਕੁ ਦਿਨਾਂ ਤੋਂ ਜੀ ਇਹ ਹੈਗੇ ਆ ਜੀ ਇਹ ਮਾਮਲਾ? ਹਫਤੇ ਦਾ, 10 ਦਿਨਾਂ ਦਾ, 15 ਦਿਨਾਂ ਦਾ?
ਕਾਹਦੇ?
ਜਿਹੜਾ ਲੇਖਾ ਜੋਖਾ ਤੁਸੀਂ ਦੱਸਿਆ, ਕਿੰਨੇ ਟਾਈਮ?
ਲੇਖਾ ਜੋਖਾ ਦੱਸਿਆ ਇਹ ਕਿੰਨੇ ਦਿਨਾਂ ਦਾ ਹੈ?
ਇਹ 1/3/25 ਤੋਂ ਲੈ ਕੇ ਅੱਜ ਤੱਕ ਦਾ ਜੀ, 1/3/25 ਤੋਂ ਲੈ ਕੇ ਅੱਜ ਤੱਕ ਕਰੀਬ 3 ਮਹੀਨੇ ਦਾ।